ਜੀ ਦੋਸਤੋ, ਸਾਰੇ ਵੀਰਾਂ ਦਾ ਆਪਣੇ ਚੈਨਲ ਤੇ ਸਵਾਗਤ ਹੈ। ਉਮੀਦ ਕਰਦਾ ਸਾਰੇ ਵੀਰ ਠੀਕ ਠਾਕ ਹੋਵੋਗੇ। ਆਪਾਂ ਪਹੁੰਚੇ ਬਰਨਾਲਾ ਟਰੈਕਟਰ ਮੰਡੀ ਤੇ ਆਪਾਂ ਬਾਈ ਨਾਲ ਕਰਦੇ ਹਾਂ ਗੱਲਬਾਤ। ਬਾਈ ਦਾ ਐਡਰੈਸ ਵੀਡੀਓ ਦੇ ਵਿੱਚ ਮਿਲੂਗਾ ਜੀ ਤੁਹਾਨੂੰ, ਕਨੈਕਟ ਵਗੈਰਾ। ਹੋਰ ਬਾਈ, ਸਤਿ ਸ੍ਰੀ ਅਕਾਲ ਜੀ। ਕੀ ਨਾਮ ਹੈ ਜੀ ਆਪਣਾ?
ਸੁੱਖਾ ਨਾਮ ਜੀ।
ਸੁੱਖਾ, ਕਿਹੜਾ ਪਿੰਡ ਹੈ ਜੀ?
ਫਰਮਾਹੀ।
ਫਰਮਾਹੀ ਆ ਬਰਨਾਲੇ ਦੇ ਕਿਹੜਾ ਨਾਲ ਹੀ ਹੈ?
ਬਰਨਾਲੇ ਨਾਲ ਹੀ।
ਠੀਕ ਹੈ, ਸੁੱਖਾ ਨਾਮ ਹੈ ਬਾਈ ਦਾ, ਫਰਮਾਹੀ ਪਿੰਡ ਹੈ। ਤੇ ਕੈ ਟਰੈਕਟਰ ਲੈ ਅੱਜ ਮੰਡੀ ਤੇ?
ਚਾਰ ਲੈ ਕੇ ਆਇਆ ਬਾਈ।
ਠੀਕ ਹੈ, ਦੂਜੇ ਘਰੇ ਹੈ?
ਦੂਜੇ ਘਰੇ ਖੜੇ।
ਠੀਕ ਹੈ, ਤੇ ਵਧੀਆ ਸਾਰੇ ਕੋਕਾ ਪੀਸ ਆ?
ਹਾਂ, ਜਮਾਂ ਨਵਾਂ ਟਰੈਕਟਰ ਲਈ ਜਾਵੇ, ਮਾੜਾ ਲੈਂਦੇ।
ਠੀਕ ਆ, ਮਾੜਾ ਟਰੈਕਟਰ ਲੈਂਦੇ, ਇੰਜਨ ਗੇਅਰ ਕਾਪੀ ਕਾਗਜ਼ ਦੀ ਜ਼ਿੰਮੇਵਾਰੀ ਹੈ?
ਹਾਂ, ਪੂਰੀ ਫੁੱਲ ਜ਼ਿੰਮੇਵਾਰੀ।
ਠੀਕ ਹੈ, ਇੱਧਰ ਦਿਓ ਜੀ ਜਾਣਕਾਰੀ ਫਿਰ। ਪੰਜਾਹ ਪੰਜਾਹ ਡੀ ਹੈ ਇਹ?
ਹਾਂਜੀ, ਪੰਦਰਾਂ ਮਾਡਲ ਹੈ ਜੀ।
ਪੰਦਰਾਂ ਮਾਡਲ ਜੀ, ਪੰਜਾਹ ਪੰਜਾਹ ਡੀ ਜੀ। ਦੇਖ ਸਕਦੇ ਹੋ ਟਰੈਕਟਰ ਚਾਰ ਸਪੇਅਰ, ਕੰਡੀਸ਼ਨ ਵਗੈਰਾ ਤੁਹਾਡੇ ਸਾਹਮਣੇ। ਸਾਰਾ ਰੇਨ ਵਾਲਾ ਕਿ ਕਿਵੇਂ ਆ ਬਾਈ?
ਰੇਨ ਵਾਲਾ ਵੀਰੇ, ਟਾਇਰ ਮਾਰੇ ਨਵੇਂ ਨੇ।
ਮਗਲੇ ਟਾਇਰ ਨਵੇਂ ਆ ਜੀ, ਮੂਰਲੇ ਨਾਲ ਦੇ ਆ ਪੰਦਰਾਂ ਮਾਡਲ ਦੇ। ਤੇ ਟਰੈਕਟਰ ਦੇਖ ਸਕਦੇ ਹੋ, ਸਾਰਾ ਟਰੈਕਟਰ ਰੇਨ ਵਾਲਾ ਜੀ। ਬਾਡੀ ਲਾਈਨ ਦਾ ਚੈੱਕ ਕਰ ਸਕਦੇ ਹੋ ਟਰੈਕਟਰ ਤੋਂ ਤੁਸੀਂ। ਚਾਰ ਸਪੇਰੇ ਤੁਹਾਡੇ ਕੈਮਰਾ ਘੁਮਾ ਕੇ ਦਿਖਾਉਂਦੇ ਆ ਜੀ ਆਪਾਂ, ਦੇਖ ਸਕਦੇ ਹੋ। ਸ਼ੋਅ ਦਾ ਦੇਖ ਸਕਦੇ ਹੋ ਜੀ, ਬਾਡੀ ਲਾਈਨ ਦਾ, ਇੰਜਨ ਵਗੈਰਾ, ਪੰਪ ਵਗੈਰਾ ਦੇਖ ਸਕਦੇ ਹੋ ਜੀ।
ਖੁੱਲਿਆ ਖੁੱਲਿਆ ਨਹੀਂ ਟਰੈਕਟਰ, ਸੀਲਡ ਆ ਬਾਈ ਸਾਰਾ।
ਸੀਲਡ ਆ ਬਾਈ ਕਹਿੰਦਾ, ਕਿਤੋਂ ਖੁੱਲਿਆ ਨਹੀਂ। ਪੈਰਦਾਨ ਵਗੈਰਾ ਉਵੇਂ ਆ ਬਾਈ ਕਹਿੰਦੇ, ਰੰਗ ਮਰਾਉਣਾ ਆਂਦਾ, ਆਹ ਚੀਜ਼ਾਂ ਤੋਂ ਪਤਾ ਲੱਗਦਾ ਜੀ, ਕਿਤੇ ਰੰਗ ਵਗੈਰਾ ਨਹੀਂ ਵੱਜਿਆ ਹੋਇਆ। ਦੇਖ ਸਕਦੇ ਹੋ ਮਗਲੇ ਟਾਇਰ ਨਵੇਂ ਆ, ਰਿੰਬਾਂ ਦਾ ਦੇਖ ਸਕਦੇ ਹੋ, ਟਰੈਕਟਰ ਪੂਰਾ ਚੰਗਾ ਹੈ। ਤੇ ਪੰਦਰਾਂ ਮਾਡਲ ਜੀ, ਡਿਮਾਂਡ ਦੀ ਗੱਲ ਕਰੀਏ ਬਈ ਆਪਾਂ?
ਡਿਮਾਂਡ ਪਈ ਦਵਾਂਗੇ ਸਵਾ ਚਾਰ ਲੱਖ ਦਾ, ਪਹਿਲੀ
ਸਵਾ ਚਾਰ ਲੱਖ ਦਾ।
First party.
First party ਦਾ ਟਰੈਕਟਰ ਹੈ ਜੀ। ਚਾਰ ਲੱਖ ਪਚਵੰਜਾ ਹਜ਼ਾਰ ਰੁਪਿਆ ਬਾਈ ਮੰਗਦਾ ਕਹਿੰਦਾ, ਤੇ ਪਰ ਦੇਵਾਂਗੇ ਸਵਾ ਚਾਰ ਦਾ। ਪਹਿਲੇ ਨਾਮ ਹੈ ਜੀ ਬਾਈ ਕਹਿੰਦਾ। ਤੇ ਨੰਬਰ ਪੰਜਾਬ ਹੀ ਹੈ ਜੀ?
ਨੰਬਰ ਪੰਜਾਬ ਵੀਰੇ, ਪੀਬੀ ਤੇਰਾਂ ਸੰਗਰੂਰ।
ਤੇ ਪੀਬੀ ਤੇਰਾਂ ਸੰਗ ਪੰਜਾਬ ਨੰਬਰ ਹੀ ਆ ਬਾਈ?
ਪੰਜਾਬ ਪੰਜਾਬ ਵੀਰੇ, ਪੀਬੀ ਤੇਰਾਂ ਸੰਗਰੂਰ, ਫਸਟ ਪਾਰਟੀ।
ਪੀਬੀ ਤੇਰਾਂ ਸੰਗਰੂਰ ਦਾ ਨੰਬਰ ਆ, ਫਸਟ ਪਾਰਟੀ ਦਾ ਟਰੈਕਟਰ ਹੈ। ਦੇਖ ਸਕਦੇ ਹੋ ਜੀ ਕੰਡੀਸ਼ਨ ਵਗੈਰਾ ਟਰੈਕਟਰ ਦੀ ਤੁਹਾਡੇ ਸਾਹਮਣੇ। ਜੇ ਕਿਸੇ ਵੀਰ ਨੇ ਲੈਣਾ ਹੈ, ਇੱਕ ਹੱਥ ਚੱਲਿਆ ਹੋਇਆ ਟਰੈਕਟਰ ਹੈ ਜੀ। ਤੇ ਇੱਧਰ ਆ ਗਿਆ ਜੀ ਅਰਜਨ। ਅਰਜਨ ਜੀ ਦੇਖ ਸਕਦੇ ਹੋ ਛੇ ਸੌ ਪੰਜ ਅਰਜਨ ਦੀ ਕੰਡੀਸ਼ਨ ਵਗੈਰਾ ਤੁਹਾਡੇ ਸਾਹਮਣੇ ਹੈ।
ਨਾਲ ਦੇ ਟਰੈਕਟਰ ਚਾਰੇ।
ਟਾਇਰ ਟੂਰ ਚਾਰੇ ਨਾਲ ਦੇ। ਮਾਡਲ ਕਿਹੜਾ ਜੀ?
ਮਾਡਲ ਦੋ ਹਜ਼ਾਰ ਉੱਨੀ ਬਾਈ।
ਉੱਨੀ ਮਾਡਲ ਹੈ ਤੇ ਪਰ ਟਾਇਰ ਨਾਲ ਦੇ ਆ। ਮਗਲੇ ਟਾਇਰਾਂ ਦੀ ਗੱਲ ਕਰੀਏ ਬਈ, ਕਿੰਨੇ ਕੁ ਪਏ ਆ?
ਹੈਗੇ ਨੇ ਸੱਤਰ ਪਝੱਤਰ ਪੈਸੇ ਵੀਰੇ।
ਸੱਤਰ ਪਝੱਤਰ ਪੈਸੇ ਟਾਇਰ ਨਾਲ ਦੇ ਆ ਜੀ ਮਗਰਲੇ। ਉੱਨੀ ਮਾਡਲ ਦੇਖ ਸਕਦੇ ਹੋ, ਛਤਰੀ ਵਗੈਰਾ ਲੱਗੀ ਹੈ ਤੇ ਡੈਕ ਵਗੈਰਾ ਲੱਗਿਆ। ਐਂ ਦੇਵਾਂਗੇ ਬਈ ਨਾਲ?
ਦੇਵਾਂਗੇ ਬਾਈ।
ਡੈਕ ਵਗੈਰਾ ਬਾਈ ਕਹਿੰਦਾ ਐਂ ਦੇਵਾਂਗੇ ਨਾਲ। ਟਰੈਕਟਰ ਦੇਖ ਸਕਦੇ ਹੋ ਜੀ, ਚਾਰ ਸਪੇਰੋਂ ਘੋੜਾ ਬੰਪਰ ਲੱਗਿਆ ਹੋਇਆ ਟਰੈਕਟਰ ਦੇ। ਉੱਨੀ ਮਾਡਲ ਤੇ ਚਾਰੇ ਟਾਇਰ ਨਾਲ ਦੇ ਆ। ਰੰਗ ਪੇਂਟ ਸਾਰਾ ਰੇਨ ਵਾਲਾ ਇਹਦਾ ਵੀ ਬਾਈ?
ਸਾਰੇ ਨਾਲ ਬਾਈ।
ਸਾਰਾ ਰੇਨ ਵਾਲਾ ਜੀ, ਦੇਖ ਸਕਦੇ ਹੋ ਟਰੈਕਟਰ।
ਨੂੰ ਚਾਬੀ ਲੱਗਾ, ਗਰੰਟੀ ਆਪਣੀ।
ਇੱਕ ਨਟ ਨੂੰ ਨਹੀਂ ਚਾਬੀ ਲੱਗੀ ਬਾਈ ਕਹਿੰਦਾ, ਤੇ ਟਾਇਰ ਨਾਲ ਦੇ ਆ, ਦੇਖ ਸਕਦੇ ਹੋ। ਮਗਰਿਆਟ ਕੱਲਾ ਚਾਰ ਸਪੇਰੋਂ, ਛੱਤਾਂ ਵਗੈਰਾ ਮਗਰਿਆਟਾਂ ਦੀਆਂ ਜੀ ਪੂਰੀਆਂ ਜਮਾ ਨਵੀਆਂ ਪਈਆਂ। ਟਰੈਕਟਰ ਜਮਾ ਨਵਾਂ ਹੀ ਪਿਆ ਬਾਈ।
ਬਾਈ ਕੋਲੇ ਕੋਕਾ ਪੀਸ ਟਰੈਕਟਰ ਹੈ ਜੀ, ਦੇਖ ਸਕਦੇ ਹੋ। ਤੇ ਜੇ ਡਿਮਾਂਡ ਦੀ ਗੱਲ ਕਰੀਏ, ਕੀ ਮੰਗਦੇ ਹੋ ਬਾਈ?
ਮਨ ਮੰਗਦੇ ਬਾਈ ਸਾਢੇ ਪੰਜ ਲੱਖਾਂ ਦੇ, ਸਵਾ ਪੰਜ ਲੱਖ ਦਾ ਦਵਾਂਗੇ।
ਸਾਢੇ ਪੰਜ ਮੰਗਦੇ ਆ ਬਾਈ ਕਹਿੰਦਾ, ਸਵਾ ਪੰਜ ਦਾ ਦੇਵਾਂਗੇ ਜੀ। ਟਰੈਕਟਰ ਦੇਖ ਸਕਦੇ ਹੋ, ਕੰਡੀਸ਼ਨ ਵਗੈਰਾ ਟਰੈਕਟਰ ਦੀ ਤੁਹਾਡੇ ਸਾਹਮਣੇ ਹੈ। ਤੇ ਨੰਬਰ ਇਹ ਵੀ ਪੰਜਾਬ ਆ ਬਾਈ?
ਹਾਂ, ਪੀਬੀ ਤੇਰਾਂ ਸੰਗਰੂਰ ਬਾਈ।
ਇਹ ਵੀ ਬਾਈ ਕਹਿੰਦਾ ਸੰਗਰੂਰ ਦਾ ਹੀ ਆ, ਪੀਬੀ ਤੇਰਾਂ ਤੇ ਫਸਟ ਪਾਰਟੀ ਦਾ ਟਰੈਕਟਰ ਹੈ। ਬਾਈ ਕੋਲੇ ਜ਼ਿਆਦਾਤਰ ਫਸਟ ਪਾਰਟੀ ਦੇ ਟਰੈਕਟਰ ਹੀ ਹੁੰਦੇ ਆ ਜੀ, ਦੇਖ ਸਕਦੇ ਹੋ। ਜੇ ਕਿਸੇ ਨੇ ਇੱਕ ਹੱਥ ਚੱਲੇ ਟਰੈਕਟਰ ਲੈਣੇ ਆ ਤਾਂ ਬਾਈ ਨਾਲ ਫੋਨ ਤੇ ਸੰਪਰਕ ਕਰ ਸਕਦੇ ਹੋ। ਆਪਾਂ ਬਾਈ ਦਾ ਮੋਬਾਈਲ ਨੰਬਰ ਵੀਡੀਓ ਦੇ ਐਂਡ ਤੇ ਦੇਵਾਂਗੇ ਤੁਹਾਨੂੰ ਜੀ। ਤੇ ਟ- ਚਾਰੇ ਟਾਇਰ ਨਾਲ ਦੇ ਆ, ਮਗਲੇ ਟਾਇਰ ਸੱਤਰ ਤੋਂ ਅੱਸੀ ਪੈਸੇ ਟਾਇਰ ਆ ਟਰੈਕਟਰ ਦੇ। ਇੱਧਰ ਆ ਗਿਆ ਸੋਨਾਲੀਕਾ, ਸੋਨਾਲੀਕਾ ਪੰਜਾਹ ਦਾ ਜੀ, ਦੇਖ ਸਕਦੇ ਹੋ। ਤੇ ਇਹ ਕਿਹੜਾ ਮਾਡਲ ਆ ਗਿਆ ਜੀ?
ਬਾਈ ਦੋ ਹਜ਼ਾਰ ਉੱਨੀ ਹੈ।
ਉੱਨੀ ਮਾਡਲ ਹੈ ਜੀ ਟਰੈਕਟਰ, ਦੇਖ ਸਕਦੇ ਹੋ ਕੰਡੀਸ਼ਨ ਵਗੈਰਾ ਟਰੈਕਟਰ ਦੀ।
ਮੂਹਰਲੇ ਟਾਇਰ ਨਾਲ ਦੇ, ਮਗਲੇ ਦੁਬਾਰੇ ਪਾਏ ਨੇ।
ਮੂਹਰਲੇ ਟਾਇਰ ਨਾਲ ਦੇ ਆ ਜੀ, ਮਗਰਲੇ ਬਾਈ ਕਹਿੰਦਾ ਦੁਬਾਰੇ ਪਾਏ ਆ, ਜਮਾ ਨਵੇਂ ਟਾਇਰ ਹੈ। ਤੇ ਮੂਹਰਲਿਆਂ ਤੋਂ ਦੇਖ ਸਕਦੇ ਹੋ ਜੀ, ਨਾਲ ਦੇ ਹੈਗੇ ਵੀ ਮਗਰਲੇ ਕਿੰਨੇ ਕੁ ਘਸੇ ਹੋਣਗੇ। ਤੇ ਕਈ ਵਾਰੀ ਅਗਲਾ ਊਂ ਵੀ ਪਾ ਆਂਦਾ ਨਵੇਂ, ਥੋੜੇ ਪੈਸੇ ਪੈਂਦੇ ਆ ਵੀ ਹੁਣ। ਤੇ ਇੱਧਰ ਦੇਖ ਸਕਦੇ ਹੋ ਜੀ, ਕਿਤੇ ਕਿਸੇ ਨਟ ਨੂੰ ਚਾਬੀ ਨਹੀਂ ਲੱਗੀ ਜੀ, ਦੇਖ ਸਕਦੇ ਹੋ। ਟਰੈਕਟਰ ਇਹ ਵੀ ਸਾਰਾ ਓਰੀਜਨਲ ਹੈ ਜੀ, ਪੈਰਦਾਨ ਵਗੈਰਾ ਦੇਖ ਸਕਦੇ ਹੋ, ਚਾਰ ਸਪੇਰੋਂ ਕੰਡੀਸ਼ਨ ਵਗੈਰਾ ਟਰੈਕਟਰ ਦੀ ਤੁਹਾਨੂੰ ਦਿਖਾ ਰਹੇ ਹੈਗੇ। ਇਧਰੋਂ ਦੇਖ ਸਕਦੇ ਹੋ ਜੀ ਬਾਡੀ ਲਾਈਨ ਦਾ ਟਰੈਕਟਰ। ਤੇ ਜੇ ਡਿਮਾਂਡ ਦੀ ਗੱਲ ਕਰੀਏ, ਕਿੰਨੀ ਆ ਬਈ ਇਹਦੀ?
ਡਿਮਾਂਡ ਬਾਈ ਚਾਰ ਲੱਖ ਸੱਠ ਹਜ਼ਾਰ, ਦੇਣਾ ਸਾਢੇ ਚਾਰ ਲੱਖ ਦਾ।
ਚਾਰ ਲੱਖ ਅਠਾਹਠ ਹਜ਼ਾਰ ਰੁਪਿਆ ਡਿਮਾਂਡ ਹੈ ਜੀ ਟਰੈਕਟਰ ਦੀ, ਸਾਢੇ ਚਾਰ ਦਾ ਦੇਣਾ ਬਾਈ ਕਹਿੰਦਾ।
ਚਾਰ ਲੱਖ ਦਾ ਲੋਨ ਵੀ ਹੋਊ ਟਰੈਕਟਰ ਦੀ।
ਚਾਰ ਲੱਖ ਰੁਪਏ ਦਾ ਲੋਨ ਹੋ ਜੂ ਬਾਈ ਕਹਿੰਦਾ ਇਹ ਟਰੈਕਟਰ ਤੇ ਜੀ, ਦੇਖ ਸਕਦੇ ਹੋ। ਅਠਾਹਠ ਹਜ਼ਾਰ ਭਰ ਕੇ ਟਰੈਕਟਰ ਲੈ ਜਾਓ। ਆ ਚਾਰ ਲੱਖ ਅਠਾਹਠ ਹਜ਼ਾਰ ਰੁਪਿਆ ਡਿਮਾਂਡ ਹੈ, ਸਾਢੇ ਚਾਰ ਦਾ ਦੇਣਾ ਬਾਈ, ਸਾਢੇ ਚਾਰ ਦਾ ਦੇਣਾ ਬਾਈ ਕਹਿੰਦਾ।
ਚਾਰ ਲੱਖ ਦਾ ਲੋਨ ਵੀ ਹੋਣਾ ਟਰੈਕਟਰ।
ਤੇ ਚਾਰ ਲੱਖ ਦਾ ਲੋਨ ਹੋ ਜੂ, ਪੰਜਾਹ ਹਜ਼ਾਰ ਰੁਪਏ ਭਰਨਾ ਪਊ ਬਾਈ ਫਿਰ ਤਾਂ। ਮਗਰਾਟ ਵਗੈਰਾ ਦੇਖ ਸਕਦੇ ਹੋ ਜੀ, ਕਿਤੋਂ ਕੋਈ ਗਲਿਆ ਗੱਲਾਂ ਨਹੀਂ।
ਫਸਟ ਪਾਰਟੀ ਦੇ ਟਰੈਕਟਰ।
ਪੰਜਾਹ ਹਜ਼ਾਰ ਰੁਪਿਆ ਭਰ ਕੇ ਟਰੈਕਟਰ ਲੈ ਜਾਓ ਜੇ ਕਿਸੇ ਨੇ ਲਿਜਾਣਾ ਜੀ। ਸੋਨਾਲੀਕਾ ਦੇਖ ਸਕਦੇ ਹੋ, ਪੰਜਾਬ ਨੰਬਰ, ਸੰਗਰੂਰ ਦਾ ਹੀ ਹੈ ਇਹ ਵੀ।
ਫਸਟ ਪਾਰਟੀ।
ਫਸਟ ਪਾਰਟੀ ਦਾ ਟਰੈਕਟਰ ਇਹ ਆ ਬਾਈ। ਤਿੰਨੇ ਟਰੈਕਟਰ ਸੰਗਰੂਰ ਦੇ ਆ, ਫਸਟ ਪਾਰਟੀ ਦੇ ਆ। ਤੇ ਆਹ ਟਰੈਕਟਰ ਤੇ ਦੇਖ ਸਕਦੇ ਹੋ ਲੋਨ ਹੋ ਜੂ ਚਾਰ ਲੱਖ ਦਾ, ਪੰਜਾਹ ਹਜ਼ਾਰ ਰੁਪਿਆ ਭਰ ਕੇ ਲੈ ਜਾਓ ਟਰੈਕਟਰ ਜੇ ਕਿਸੇ ਵੀਰ ਨੇ ਲੈ ਕੇ ਜਾਣਾ ਹੈ। ਤੇ ਇਧਰ ਆ ਗਿਆ ਅੱਠ ਸੌ ਪਚਵੰਜਾ।
ਹਾਂ ਵੀਰੇ।
ਅੱਠ ਸੌ ਪਚਵੰਜਾ ਜੀ, ਦੇਖ ਸਕਦੇ ਹੋ, ਟੌਪ ਮਾਡਲ ਟਰੈਕਟਰ ਹੈ ਜੀ। ਚਾਰ ਸਪੇਰੋਂ ਮੂਹਰਲੇ ਟਾਇਰ ਵੱਡੇ ਪਾਏ ਹੋਏ ਆ ਨਾ ਬਾਈ?
ਜਹਾਜ਼ੀ ਟਾਇਰ ਪਾਏ ਬਾਈ ਵੀਹ।
ਜਹਾਜ਼ੀ ਟਾਇਰ ਪਾਏ ਹੋਏ ਆ, B K T ਦੇ ਟਾਇਰ ਹੈ ਜੀ ਟਰੈਕਟਰ ਦੇ, ਦੇਖ ਸਕਦੇ ਹੋ। ਘੋੜਾ ਬੰਪਰ ਲੱਗਾ ਟਰੈਕਟਰ ਦੇ ਪੂਰਾ। ਟਰੈਕਟਰ ਦੇਖ ਸਕਦੇ ਹੋ, ਜਮਾ ਨਵਾਂ ਟਰੈਕਟਰ ਪਿਆ। ਪੈਰਦਾਨ ਵਗੈਰਾ ਦੇਖ ਸਕਦੇ ਹੋ ਜੀ ਟਰੈਕਟਰ ਦੇ, ਜਮਾ ਨਵੇਂ ਪਏ ਹੈਗੇ। ਤੇ ਟਾਇਰਾਂ ਦੀ ਗੱਲ ਕਰੀਏ ਬਈ ਮਗਰਲੇ?
ਮਗਲੇ ਬੀਕਟੀ ਦੇ ਨਵੇਂ ਨੇ ਬਾਈ।
B K T ਦੇ ਨਵੇਂ ਆ ਟਾਇਰ ਬਾਈ ਕਹਿੰਦਾ ਮਗਰਲੇ। ਤੇ ਮਗਰਿਆਟ ਵਗੈਰਾ ਦੇਖ ਸਕਦੇ ਹੋ, ਸੱਤਾਂ ਵਗੈਰਾ ਜਮਾ ਨਵੀਆਂ ਪਈਆਂ ਜੀ ਮਗਰਾਟਾਂ ਦੀਆਂ। ਸੱਤ ਸੌ ਘੰਟਾ ਚੱਲਿਆਗਾ। ਮਾਡਲ ਕਿਹੜਾ ਹੈਗਾ ਜੀ?
ਮਾਡਲ ਦੋ ਹਜ਼ਾਰ ਇੱਕੀ ਬਾਈ।
ਇੱਕੀ ਮਾਡਲ, ਸੱਤ ਸੌ ਘੰਟਾ ਚੱਲਿਆ ਤੇ ਛਾਤਰੀ ਫਾਈਬਰ ਵਾਲੀ ਲੱਗੀ ਹੈ ਜੀ, ਦੇਖ ਸਕਦੇ ਹੋ। ਚਾਰ ਸਪੇਰੋਂ ਘੋੜਾ ਬੰਪਰ ਲੱਗਿਆ ਟਰੈਕਟਰ ਦੇ ਜੀ।
ਤੇ ਟਾਇਰ ਮੂਹਰਲੇ ਦੇਖ ਸਕਦੇ ਹੋ, ਵੱਡੇ ਟਾਇਰ ਹੈ ਜੀ ਜਹਾਜੀ। ਤੇ ਆ ਬਾਡੀ ਲਾਈਨ ਦਾ ਚੈੱਕ ਕਰ ਸਕਦੇ ਹੋ, ਟਰੈਕਟਰ ਜਮਾ ਨਵਾਂ ਟਰੈਕਟਰ ਪਿਆ ਹੈਗਾ। ਚਾਰ ਸਪੇਰੋਂ ਕੰਡੀਸ਼ਨ ਵਗੈਰਾ ਟਰੈਕਟਰ ਦੀ ਦੇਖ ਸਕਦੇ ਹੋ ਜੀ। ਮਰਾਟ ਕੱਲਾ ਟੌਪ ਮਾਡਲ ਚ ਟਰੈਕਟਰ ਆ ਗਿਆ ਜੀ, ਇੱਕੀ ਮਾਡਲ ਅੱਠ ਸੌ ਪਚਵੰਜਾ। ਜੇ ਕਿਸੇ ਵੀਰ ਨੇ ਟਰੈਕਟਰ ਲੈਣਾ ਹੈ ਤੇ ਇਹਤੇ ਵੀ ਲੋਨ ਹੋ ਜੂ ਬਾਈ?
ਹਾਂ, ਹੋ ਜੂ ਬਾਈ ਲੋਨ ਦੀ, ਲੋਨ ਸਾਰਿਆਂ ਦੀ ਹੋ ਜੂ ਫਸਟ ਪਾਰਟੀ।
ਠੀਕ ਹੈ, ਤੇ ਇਹ ਵੀ ਪੰਜਾਬ ਨੰਬਰ ਹੈ?
ਹਾਂ, ਇਹ ਪੰਜਾਬ ਨੰਬਰ ਆ ਵੀਰੇ, ਫਸਟ ਪਾਰਟੀ ਦੇ ਵੀ।
ਠੀਕ ਹੈ, ਇਹ ਕਿੱਥੋਂ ਦਾ ਹੈ?
ਇਹ ਜਗਰਾਮ ਦਾ ਨੰਬਰ ਹੈ ਬਾਈ।
ਇਹ ਜਗਰਾਵਾਂ ਦਾ ਫਸਟ ਪਾਰਟੀ ਦਾ ਟਰੈਕਟਰ ਹੈ।
ਹਾਂ, ਫਸਟ ਪਾਰਟੀ।
ਬਾਈ ਕੋਲੇ ਸਾਰੇ ਟਰੈਕਟਰ ਹੀ ਬਾਈ ਫਸਟ ਪਾਰਟੀ ਦੇ ਹੈ। ਜੇ ਕਿਸੇ ਵੀਰ ਨੇ ਲੈਣਾ ਹੈ ਤਾਂ ਬਾਈ ਦਾ ਤੁਹਾਨੂੰ ਕਨੈਕਟ ਨੰਬਰ ਦਿੰਨੇ ਆ ਤੇ ਨਾਮ ਵਗੈਰਾ ਦੱਸਦੇ ਹਾਂ। ਬਾਈ, ਕੀ ਨਾਮ ਆ ਆਪਣਾ?
ਨਾ ਸੁੱਖਾ ਬਾਈ।
ਸੁੱਖਾ, ਤੇ ਪਿੰਡ?
ਫਰਮਾਹੀ ਵੀਰੇ।
ਫਰਮਾਹੀ। ਤੇ ਮੋਬਾਈਲ ਨੰਬਰ ਜੀ ਆਪਣਾ?
ਨੜਿੰਨਵੇਂ ਇੱਕ ਪੰਜਾਹ ਬਾਈ ਸਤਾਈ ਚਾਰ ਇਕਹੱਤਰ।
ਦੁਬਾਰੇ ਫੇਰ ਦੱਸ ਦੇ।
ਨੜਿੰਨਵੇਂ ਇੱਕ ਪੰਜਾਹ ਸਤਾਈ ਚਾਰ ਇਕਹੱਤਰ।
ਠੀਕ ਹੈ, ਤੇ ਪੁਰਾਣਾ ਟਰੈਕਟਰ ਬਾਈ ਵਿੱਚ ਕੱਟ ਲੇਗਾ ਅਗਲੇ ਦਾ?
ਕੱਟ ਲਾਂਗੇ ਬਈ, ਕਿਹਾ ਮਰਜ਼ੀ ਕੱਟ।
ਤੇ ਲੋਨ ਵਗੈਰਾ ਵੀ ਉੱਚੇ ਮਾਡਲ ਤੇ ਸਾਰਿਆਂ ਤੇ ਹੀ ਹੋ ਜੂਗਾ?
ਸਾਰੇ ਦੇ ਹੋ ਜਾਣਗੇ ਬਾਈ ਲੋਨ।
ਮਤਲਬ ਤੇਰੇ ਤਾਂ ਉੱਚੇ ਮਾਡਲ ਟਰੈਕਟਰ ਆ, ਸਾਰਿਆਂ ਤੇ ਹੀ ਹੋ ਜੂ ਲੋਨ ਹੈ ਨਾ ਬਾਈ?
ਹਾਂ ਵੀਰੇ, ਬਾਈ ਉੱਚਾ ਮੰਡੀ ਲੈਣੇ ਆਪਾਂ, ਹੋ ਜੂਗਾ।
ਠੀਕ ਆ ਬਾਈ, ਫਸਟ ਪਾਰਟੀ ਦਾ ਲੈਣਾ ਹੈ?
ਫਸਟ ਪਾਰਟੀ ਦੇ ਲੈਣੇ।
ਫਸਟ ਪਾਰਟੀ ਦਾ ਟਰੈਕਟਰ ਲੈਂਦਾ ਬਾਈ, ਦੇਖ ਸਕਦੇ ਹੋ। ਜੇ ਕਿਸੇ ਵੀਰ ਨੇ ਕੋਈ ਵੀ ਟਰੈਕਟਰ ਲੈਣਾ ਹੈ ਤਾਂ ਲੋਨ ਹੋ ਜਾਊਗਾ, ਥੋੜੇ ਜਿਹੇ ਪੈਸੇ ਲੈ ਕੇ ਆ ਜਾਓ ਤਾਂ ਬਾਈ ਤੋਂ ਟਰੈਕਟਰ ਲਿਜਾ ਸਕਦੇ ਹੋ ਜੀ। ਜੇ ਕਿਸੇ ਵੀਰ ਨੇ ਕੋਈ ਵੀ ਟਰੈਕਟਰ ਲੈਣਾ, ਬਾਈ ਨਾਲ ਫੋਨ ਤੇ ਸੰਪਰਕ ਕਰ ਸਕਦੇ ਹੋ ਜੀ। ਮਿਲਦੇ ਆ ਕਿਸੇ ਹੋਰ ਵੀਡੀਓ 'ਚ, ਧੰਨਵਾਦ ਜੀ।